ਮਿੰਟੂ ਜੀ, ਇਸ ਸਮੇਂ ਕਹਿੰਦੇ ਦੋ Strike ਚੱਲ ਰਹੀਆਂ ਨੇ, ਇੱਕ ਡਾਕਟਰ ਸਾਹਿਬ ਜਿਹੜੇ Strike ਤੇ ਬੈਠੇ ਆ, ਉਧਰੋਂ ਜਿਹੜਾ ਬਿਜਲੀ ਡਿਪਾਰਟਮੈਂਟ ਵਾਲੇ P S P C L ਵਾਲੇ ਜਿਹੜੇ ਹੈਗੇ ਆ ਉਹ ਵੀ ਹੜਤਾਲ ਤੇ।
ਇਹ P S P C L ਤੇ ਤਿੰਨ ਦਿਨ ਦੀ ਸਮੂਹਿਕ ਛੁੱਟੀ ਤੇ ਨੇ, ਸ਼ਾਇਦ ਅੱਜ ਸ਼ਾਮ ਨੂੰ ਆ ਜਾਣਗੇ ਜਾਂ ਉਹਨਾਂ ਦਾ ਟਾਈਮ ਹੋ ਗਿਆ ਹੋਣਾ।
ਜੀ। ਹੂੰ ਹੂੰ ਹੂੰ
ਤਾਂ ਚਲੋ ਉਹਦਾ ਤੇ ਇਹ ਆ ਕਿ ਸੀਜ਼ਨ ਜਿਹੜਾ ਸੀ ਆਪਣਾ, ਜਿਹੜਾ ਪੀਕ ਸੀਜ਼ਨ ਸੀਗਾ, ਉਹ ਤਕਰੀਬਨ ਲੰਘਿਆ ਪਿਆ ਬਈ। ਠੀਕ ਆ, ਉਹ ਬੰਦੇ ਜੇ ਆਪਾਂ ਉਹਨਾਂ ਦੀਆਂ ਮੰਗਾਂ ਦੇਖੀਏ ਤਾਂ ਉਹ ਵੀ ਸਹੀ ਲੱਗਦੇ ਆ।
ਜਾਇਜ਼ ਨੇ ਜੀ।
ਵੀਹ ਬੰਦੇ ਉਹਨਾਂ ਦੇ ਮਰ ਗਏ ਨੇ ਹੜਤਾਲ ਦੇ ਦਰਮਿਆਨ, ਇੱਕ ਹੋਰ ਮਰ ਗਿਆ ਵਿਚਾਰਾ।
ਹੂੰ
ਇਹ ਜਿਹੜੇ ਠੇਕੇ ਵਗੈਰਾ ਤੇ ਰੱਖੇ ਹੋਏ ਨੇ, ਕੀ ਉਹਨਾਂ ਦੀ ਜਾਨ ਦੀ ਕੋਈ ਕਦਰ ਕੀਮਤ ਨਹੀਂ ਹੈਗੀ?
ਬਿਲਕੁਲ ਬਿਲਕੁਲ ਜੀ ਜੀ।
ਇੱਕ ਬੰਦਾ ਹੈ, ਚਲੋ ਉਹ ਬਈ ਮਤਲਬ ਕਹਿ ਰਿਹਾ ਕਿ ਬਈ ਮੇਰੇ ਰਾਜ ਦੇ ਵਿੱਚ ਜੇ ਕੋਈ ਫੌਜੀ ਸ਼ਹੀਦ ਹੋਏਗਾ, ਮੈਂ ਉਹਨੂੰ ਇੱਕ ਕਰੋੜ ਦੇਵਾਂਗਾ।
ਹੂੰ ਜੀ।
ਪੁਲਿਸ ਦਾ ਜੇ ਹੋਮਗਾਰਡ ਦਾ ਜਵਾਨ ਡਿਊਟੀ ਦਿੰਦੇ ਆ ਬਈ ਸ਼ਹੀਦ ਹੋਏਗਾ, ਮੈਂ ਉਹਨੂੰ ਵੀ ਇੱਕ ਕਰੋੜ ਦੇਵਾਂਗਾ।
ਜੀ।
ਠੀਕ ਹੈ, ਗੁੱਡ ਹੈ। ਪਰ ਇੱਕ ਠੇਕੇ ਤੇ ਕੰਮ ਕਰਦਾ ਬਿਜਲੀ ਕਰਮਚਾਰੀ ਬਈ ਤਾਰ ਨਾਲ ਤੋਰੀ ਵਾਂਗੂ ਲਮਕ ਜਾਂਦਾ ਹੈ, ਜਿਹੜਾ ਛੇ ਤੋਂ ਸੱਤ ਹਜ਼ਾਰ ਲੈ ਰਿਹਾ, ਉਹਦੇ ਵਾਸਤੇ ਕੀ ਪੈਕੇਜ ਹੈ ਤੁਹਾਡਾ?
ਹੂੰ ਜੀ। ਉਹਦਾ ਪਰਿਵਾਰ ਨਹੀਂ ਕਿ ਉਹਨੂੰ ਕੋਈ ਭਵਿੱਖ ਦੀ ਲੋੜ ਨਹੀਂ ਸੀ ਜਾਂ ਉਹਦੇ ਮਗਰਲਿਆਂ ਨੂੰ ਕੋਈ ਲੋੜ ਨਹੀਂ ਜੀ।
ਜ਼ਿਆਦਾ ਹੈ ਉਹਨੂੰ, ਸੈਲਰੀ ਦੇ ਮੁਕਾਬਲੇ ਦੇਖੋਗੇ ਤਾਂ ਉਹਨੂੰ ਜ਼ਿਆਦਾ ਹੈ।
ਬਿਲਕੁਲ, ਨਾ ਨੌਕਰੀ ਪੱਕੀ, ਨਾ ਉਹਦੇ ਕੋਲੇ ਪਹਿਲਾਂ ਪੈਸਾ ਕੋਈ ਨਾ ਇਸ ਪਾਸੇ ਜੀ।
ਤਾਂ ਉੱਥੇ ਕੀ ਪਾਲਿਸੀ ਹੈ ਤੁਹਾਡੀ? ਕਿਉਂਕਿ ਜੇ ਡਿਊਟੀ ਤੇ ਕਹਿ ਲਓ ਕਿ ਜਾਨ ਨਿਸ਼ਾਵਰ ਕਰਨ ਦਾ ਜੇ ਆਪਾਂ ਦੇਖੀਏ, ਜਾਨ ਤਾਂ ਇੱਕੋ ਜਿਹੀ ਯਾਰ, ਡਿਊਟੀ ਵੀ ਇੱਕੋ ਜਿਹੀ ਹੈ।
ਬਿਲਕੁਲ ਬਿਲਕੁਲ ਜੀ।
ਠੀਕ ਹੈ, ਸਰਹੱਦ ਦਾ ਮਸਲਾ ਹੈ ਜਾਂ ਆਪਾਂ ਕਹਿ ਸਕਦੇ ਹਾਂ ਕਿ ਡਿਊਟੀ ਔਖੀ ਸੌਖੀ ਇਹਨਾਂ ਦਾ ਮਸਲਾ ਹੈ, ਪਰ ਡਿਊਟੀ ਤਾਂ ਡਿਊਟੀ ਹੈ ਨਾ।
ਜੀ।
ਉਹ ਵੀ ਆਪਦੀ ਡਿਊਟੀ ਕਰਦਾ ਹੀ ਮਰ ਗਿਆ ਵਿਚਾਰਾ।
ਡਿਊਟੀ ਤਾਂ ਡਿਊਟੀ ਹੈ। ਹੂੰ
ਉਹ ਕੱਚਾ ਸੀ, ਤੁਸੀਂ ਉਹ ਉਹਦੇ ਘਰ ਜਾ ਕੇ ਕਦੇ ਪੁੱਛਿਆ ਦੱਸਿਆ ਵੀ ਨਹੀਂ।
ਬਿਲਕੁਲ।
ਇੱਕ ਪੱਕੀ ਨੌਕਰੀ ਤੇ ਹੈ, ਪੁਲਿਸ 'ਚ ਹੈ, ਉਹ ਡਿਊਟੀ ਦੇ ਦੌਰਾਨ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ।
ਜੀ।
ਤੁਸੀਂ ਮੈਨੂੰ ਕੋਈ ਸਮੱਸਿਆ ਨਹੀਂ ਕਰੋੜ ਦੀ, ਤੁਸੀਂ ਕਰੋੜ ਛੱਡ ਕੇ ਪੰਜ ਕਰੋੜ ਵੀ ਦਿਓ, ਥੋੜਾ ਹੈ।
ਜੀ ਜੀ।
ਕਿਸੇ ਦੀ ਜਾਨ ਆਪਾਂ ਪੈਸੇ ਨਾਲ ਥੋੜੀ ਤੋਲ ਸਕਦੇ ਹਾਂ।
ਥੋੜਾ ਬਿਲਕੁਲ, ਜਾਨ ਦੀ ਕੀਮਤ ਬਿਲਕੁਲ ਜੀ ਜੀ ਜੀ।
ਪਰ ਸਮੱਸਿਆ ਇਹ ਕਿ ਤੁਸੀਂ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਜਾਣਦੇ ਜੇ ਬਾਈ?
ਹੂੰ ਹੂੰ
ਅੱਛਾ, ਹੜਤਾਲੀ ਟੈਂਪਰੇਚਰ 'ਚ ਮੈਂ ਦੇਖਿਆ ਖੰਭਿਆਂ ਤੇ ਚੜੇ ਹੁੰਦੇ ਨੇ।
ਜੀ।
ਹੜਤਾਲੀ ਟੈਂਪਰੇਚਰ 'ਚ ਅਸੀਂ ਗਾਲਾਂ ਕੱਢ ਰਹੇ ਹੁੰਦੇ ਕਿ ਲਾਈਟ ਬੰਦ ਹੋ ਗਈ ਹੈ, ਤੁਹਾਡਾ ਬੇੜਾ ਗਰਕ ਜੇ, ਤੁਹਾਡਾ ਆਹ ਹੋ ਗਿਆ, ਉਹ ਹੋ ਗਿਆ।
ਬਿਲਕੁਲ।
ਇਹ ਉਸੇ ਹੀ ਬੰਦੇ ਦੀ ਲਾਈਟ, ਜਿਹੜਾ ਬੰਦਾ ਗਾਲਾਂ ਕੱਢ ਰਿਹਾ, ਉਸੇ ਬੰਦੇ ਦੀ ਲਾਈਟ ਨੂੰ ਚਲਾਉਣ ਵਾਸਤੇ ਹੜਤਾਲੀ ਦਰਜਾ ਹਰਾਰਤ ਦੇ ਵਿੱਚ ਉੱਤੇ ਚੜੇ ਨੇ।
ਜੀ। ਉੱਪਰ ਚੜੇ ਖੜੇ ਹੁੰਦੇ, ਬਿਲਕੁਲ ਜੀ।
ਇਹ ਉਹ ਚੜ੍ਹਦੇ ਨੇ ਜਿਹੜੇ ਕੱਚੇ ਹੁੰਦੇ ਆ।
ਹੂੰ ਕੱਚੇ ਹੁੰਦੇ ਆ, ਬਿਲਕੁਲ।
ਪੇਟ ਦੀ ਅੱਗ ਹਜ਼ੂਰ ਬਹੁਤ ਤਮਾਸ਼ੇ ਕਰਵਾਉਂਦੀ ਹੈ।
ਬਿਲਕੁਲ ਜੀ ਜੀ।
ਸੋ ਗੱਲ ਇਹ ਆ ਕਿ ਜਿਹੜੀ ਡਾਕਟਰ ਸਾਹਿਬ ਜਿਹੜੇ ਹੜਤਾਲ ਤੇ ਨੇ ਬਈ, ਗੱਲ ਇਹ ਆ ਕਿ ਮੈਂ ਇਹਨਾਂ ਬਾਰੇ ਜ਼ਰੂਰ ਇਹ ਕਹਿਣਾ ਚਾਹਾਂਗਾ ਕਿ ਉਹਨਾਂ ਦੀਆਂ ਕੁਝ ਮੰਗਾਂ ਹੋਰ ਵੀ ਐਡ ਹੋ ਗਈਆਂ।
ਹੂੰ
ਡਾਕਟਰ ਬਲਬੀਰ ਹੋਰਾਂ ਨੇ ਮੀਟਿੰਗ ਵੀ ਕੀਤੀ, ਉਹ ਖੁਦ ਡਾਕਟਰ ਨੇ, ਮੇਰੇ ਖਿਆਲ ਦੇ ਨਾਲ ਉਹਨਾਂ ਨੂੰ ਹੱਲ ਕੱਢਣਾ ਚਾਹੀਦਾ ਹੈ।
ਜੀ।
ਕੁਝ ਮੰਗਾਂ ਨੇ, ਉਹ ਕਹਿ ਰਿਹਾ ਕਿ ਸਾਨੂੰ ਲਿਖਤੀ ਦੇ ਦਿਓ, ਜੋ ਤੁਸੀਂ ਕਹਿ ਰਹੇ ਹੋ ਸਾਨੂੰ ਲਿਖਤੀ ਦੇ ਦਿਓ ਤੇ ਫਿਰ ਵਾਹ ਭਲੀ ਆ ਵੀ ਠੀਕ ਆ।
ਹੂੰ ਜੀ।
ਤੇ ਮੇਰੇ ਖਿਆਲ ਦੇ ਨਾਲ ਜੇ ਸਰਕਾਰ ਮੰਗਾਂ ਮੰਨ ਰਹੀ ਹੈ ਤਾਂ ਲਿਖਤੀ ਦੇ ਦਿਓ।
ਲਿਖਤੀ ਕਿੱਥੇ ਦਿੰਦੇ ਆ ਜੀ ਇਹ?
ਪਰ ਡਾਕਟਰ ਸਾਹਿਬ ਜਿਹੜੇ ਆ, ਅਸੀਂ ਤੇ ਡਾਕਟਰ ਸਾਹਿਬਾਨ ਨੂੰ ਬੇਨਤੀ ਕਰ ਸਕਦੇ ਹਾਂ ਕਿ ਕੁਝ ਵੀ ਕਰੋ, ਕਾਲੀਆਂ ਪੱਟੀਆਂ ਬੰਨ੍ਹ ਲਓ ਜਾਂ ਕੁਝ ਵੀ ਕਰੋ, ਸਰਕਾਰ ਦਾ ਵਿਰੋਧ ਆਪਦੀ ਜਗ੍ਹਾ ਕਰਨਾ, ਚਲੋ ਸਿੰਬੋਲਿਕਲੀ ਕੋਈ ਘੰਟਾ ਵਰਕ ਆਫ ਕਰ ਦਿਓ, ਪਰ ਸਾਰਾ ਕੁਝ ਨਾ ਛੱਡੋ ਪਲੀਜ਼।
ਗੋਲ ਮੋਲ ਕਰ ਦਿੰਦੇ ਜੀ। ਕਰੋ ਜੀ। ਹੂੰ ਹੂੰ ਜੀ,
ਇਹ ਤੁਹਾਨੂੰ ਬੇਨਤੀ ਹੈ, ਦਰਖਾਸਤ ਹੈ।
ਬਿਲਕੁਲ
ਤੁਸੀਂ ਤੁਸੀਂ ਬਹੁਤ ਮਹਾਨ ਲੋਕ ਹੋ, ਤੁਹਾਡੇ ਨਾਲ ਹੀ ਜਿੰਦ ਜਾਨ ਲੋਕਾਂ ਦੀ ਜੁੜੀ ਹੋਈ ਹੈ। ਇਹ ਅਪੀਲ ਹੀ ਕਰ ਸਕਦੇ ਹਾਂ ਸਰ।
ਬਿਲਕੁਲ ਜੀ। ਕਈ ਹੋਰ ਲੋਕਾਂ ਦੀ ਜ਼ਿੰਦਗੀ ਵੀ ਨਾਲ ਜੁੜੀ ਹੁੰਦੀ ਹੈ ਤੇ ਉਹ ਕਈ ਵਾਰੀ ਦਾਅ 'ਤੇ ਵੀ ਲੱਗੀ ਹੁੰਦੀ ਹੈ। ਦੱਸ ਰਹੇ ਨੇ ਕਿ P S P C L ਜਿਹੜੀ ਹੜਤਾਲ ਹੈ ਉਹ ਸਤਾਰਾਂ ਤੱਕ ਵੱਧ ਗਈ ਹੈ ਜੀ, ਪੰਜ ਦਿਨਾਂ ਵਾਸਤੇ ਉਹਨਾਂ ਨੇ ਵਧਾ ਦਿੱਤੀ ਹੈ ਹੜਤਾਲ ਜੀ।
ਆਹੋ, ਇਹ ਤਿੰਨ ਦਿਨ ਦੀ ਸੀ ਪਹਿਲਾਂ, ਹੁਣ ਇਹਨਾਂ ਨੇ ਵਧਾ ਦਿੱਤੀ ਆ। ਤੇ ਦਿੱਕਤ ਤੇ ਤਦ ਆਏਗੀ ਨਾ ਜੇ ਮੰਨ ਲਓ ਕੋਈ ਫਾਲਟ ਪੈ ਗਿਆ ਤੇ ਉੱਥੇ ਕੌਣ ਕੱਢਣ ਜਾਏਗਾ?
ਆ ਦੱਸ ਹੀ ਰਹੇ ਨੇ ਕਿ ਸਾਡੇ ਆਈ ਨਹੀਂ ਬਿਜਲੀ ਅੱਜ, ਕੱਚੇ ਕਾਮੇ ਜਿਹੜੇ ਆਏ ਨਹੀਂ ਹੈਗੇ, ਇਹਦੇ ਕਰਕੇ ਸਾਡੇ ਬਿਜਲੀ ਨਹੀਂ ਆਈ ਮੋਟਰਾਂ ਦੀ ਜੀ।
ਕਿਉਂਕਿ ਨੁਕਸ ਤੁਹਾਡਾ ਦੂਰ ਕਰਨਾ ਕੱਚੇ ਕਾਮਿਆਂ ਨੇ, ਪਰ ਤੁਸੀਂ ਉਹਨਾਂ ਨੂੰ ਦਿਲ ਤੋਂ ਦੂਰ ਕੀਤਾ ਹੋਇਆ, ਉਹਨਾਂ ਦੇ ਕਦੇ ਦੁੱਖ ਦਰਦ ਨੂੰ ਸਾਂਝਾ ਹੀ ਨਹੀਂ ਕੀਤਾ ਤੁਸੀਂ।
ਬਿਲਕੁਲ। ਹੂੰ।
ਸਾਨੂੰ ਐਡਰੈਸ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਤੇ। ਇਹ ਤਾਂ ਕਹਿੰਦੇ ਕਿ ਕੱਚਾ ਕਾਮਾ ਅਸੀਂ ਛੱਡਿਆ ਹੀ ਕੋਈ ਨਹੀਂ ਹੈ।
ਉਹ ਇਹਨਾਂ ਨੇ ਤਾਂ ਬਹੁਤ ਕਾਗਜ਼ਾਂ 'ਚ ਤਾਂ ਛੱਤੀ ਹਜ਼ਾਰ ਪਹਿਲਾਂ ਲਾਏ, ਫਿਰ ਪਤਾ ਨਹੀਂ ਕਿੰਨੇ ਹਜ਼ਾਰ ਹੀ ਲਾਤੇ ਜੀ, ਹੁਣ ਤਾਂ ਲੱਖਾਂ ਪਲੱਸ ਦੱਸੀ ਜਾਂਦੇ ਆ।